ਤੇਰਾਂ ਅਵਾਰਡ ਰੱਖੇ ਗਏ ਨੇ। ਇੱਕ ਮੈਂ ਆਪਣੇ ਅਵਾਰਡ ਸਰਦਾਰ ਸੁਰਜੀਤ ਸਿੰਘ ਬੱਚਾ ਜੀ ਦੀ ਵਾਸਤੇ ਰੱਖਿਆ, ਜਿਹੜਾ ਵੀ ਕਲੱਬ ਸਭ ਤੋਂ ਵੱਧ ਕੰਮ ਕਰੇਗਾ, ਉਹਨੂੰ ਅਵਾਰਡ ਦਿੱਤਾ ਜਾਏਗਾ। ਇੱਕ ਮੈਲਬਨ ਜੋਨ ਅਵਾਰਡ ਰੱਖਿਆ ਗਿਆ ਹੈ, ਇੱਕ ਲਾਇਨ ਨਰੇਸ਼ ਅਗਰਵਾਲ ਅਵਾਰਡ ਰੱਖਿਆ ਗਿਆ ਹੈ, ਇੱਕ ਲਾਇਨ ਜਤਿੰਦਰ ਚਾਨ ਅਵਾਰਡ ਰੱਖਿਆ ਗਿਆ ਹੈ, ਇੱਕ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਰੱਖਿਆ ਗਿਆ ਹੈ, ਇੱਕ ਤ- ਭਗਤ ਪੂਰਨ ਸਿੰਘ ਅਵਾਰਡ ਰੱਖਿਆ ਗਿਆ ਹੈ, ਇੱਕ ਹੈਲਨ ਕੈਲਰ ਅਵਾਰਡ ਰੱਖਿਆ ਗਿਆ ਹੈ, ਇੱਕ ਭਾਈ ਕਨ੍ਹਈਆ ਸਿੰਘ ਅਵਾਰਡ ਰੱਖਿਆ ਗਿਆ ਹੈ, ਇੱਕ ਮਿਲਖਾ ਸਿੰਘ ਅਵਾਰਡ ਰੱਖਿਆ ਗਿਆ ਹੈ, ਇੱਕ ਮੋਤੀ ਲਾਲ ਮਹਿਰਾ ਜੀ ਦਾ ਅਵਾਰਡ ਰੱਖਿਆ ਗਿਆ ਹੈ, ਇੱਕ ਸੰਤ ਬਾਬਾ ਪ੍ਰੇਮ ਸਿੰਘ ਦਾ ਅਵਾਰਡ ਰੱਖਿਆ ਗਿਆ ਹੈ, ਇੱਕ ਸੁੰਦਰ ਲਾਲ ਬਹੁਗੁਣਾ ਅਵਾਰਡ ਰੱਖਿਆ ਗਿਆ ਹੈ, ਇੱਕ ਬਾਬਾ ਮੱਖਣ ਸ਼ਾਹ ਲਬਾਣਾ ਦਾ ਅਵਾਰਡ ਰੱਖਿਆ ਗਿਆ ਹੈ। ਤੇਰਾਂ ਅਵਾਰਡ, ਜਿਹੜਾ ਕਲੱਬ ਵੱਧ ਤੋਂ ਵੱਧ ਕੰਮ ਕਰੇਗਾ, ਜਿਹੜਾ ਕਲੱਬ ਮਕਾਨ ਲੋਕਾਂ ਨੂੰ ਛੱਤ ਵੱਧ ਤੋਂ ਵੱਧ ਦੇਵੇਗਾ, ਉਹਨੂੰ ਮੇਰੇ ਵੱਲੋਂ, ਕਲੱਬ ਵੱਲੋਂ, ਮੇਰੀ ਕਲੱਬ ਵੱਲੋਂ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਜਿਹੜਾ ਸੰਤ ਬਾਬਾ ਪ੍ਰੇਮ ਸਿੰਘ ਦੀ ਯਾਦ ਵਿੱਚ ਉਹਨਾਂ ਸਕੂਲਾਂ ਵਾਸਤੇ ਕੰਮ ਕੀਤਾ, ਜਿਹੜਾ ਵੱਧ ਤੋਂ ਵੱਧ ਸਕੂਲਾਂ ਦੇ ਪ੍ਰੋਜੈਕਟ ਲਾਏਗਾ, ਸਕੂਲਾਂ 'ਚ ਮਦਦ ਕਰੇਗਾ, ਉਹਨੂੰ ਵੀ ਇੱਕ ਲੱਖ ਦਾ ਅਵਾਰਡ ਦਿੱਤਾ ਜਾਏਗਾ। ਇਹ ਡਿਸਟ੍ਰਿਕਟ 'ਚ ਪਹਿਲੀ ਵਾਰੀ ਹੈ। ਇੱਕ ਮੇਰੇ ਮੈਂ ਅੱਜ ਹੋਰ ਇਤਿਹਾਸਕ ਫੈਸਲਾ ਲਿੱਤਾ ਹੈ, ਕੋਈ ਵੀ ਨਵਾਂ ਜਿਹੜਾ ਕਲੱਬ ਖੁੱਲੇਗਾ, ਪੰਜ ਹਜ਼ਾਰ ਸਤਪਾਲ ਸਿੰਘ ਜੱਬੋ ਵੱਲੋਂ, ਪੰਜ ਹਜ਼ਾਰ ਪੀਐਮ ਖੋਸਲੇ ਵੱਲੋਂ ਦਿੱਤਾ ਜਾਏਗਾ। ਜਿਵੇਂ ਕਿ ਅਸੀਂ ਐਮਜੇਐਫ ਵਾਸਤੇ ਪੰਜ ਹਜ਼ਾਰ ਮੇਰੇ ਵੱਲੋਂ, ਪੰਜ ਹਜ਼ਾਰ ਰਾਜਨ ਗੁਪਤਾ ਵੱਲੋਂ ਦਿੱਤਾ ਜਾਂਦਾ। ਇਸ ਤਰ੍ਹਾਂ ਹੀ ਇੱਕ ਨਵੀਂ ਰੀਤ, ਨਵੀਂ ਗੱਲ ਡਿਸਟ੍ਰਿਕਟ ਚਲਾਈ ਗਈ ਹੈ। ਕਲੱਬ ਖੋਲ੍ਹਣ ਉੱਤੇ ਵੀ ਦਸ ਹਜ਼ਾਰ ਰੁਪਇਆ ਦਿੱਤਾ ਜਾਏਗਾ। ਮੈਂ ਅੱਜ ਆਪਣੇ ਲਾਇਨ ਮੈਂਬਰ ਦਾ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗਾ ਮੈਂ ਕਿਸ ਤਰ੍ਹਾਂ ਧੰਨਵਾਦ ਕਰਾਂ। ਮੈਂ ਉਹਨਾਂ ਦਾ ਵੀ ਇੰਨਾ ਧੰਨਵਾਦ ਹਾਂ, ਸਰਦਾਰ ਲਖਵਿੰਦਰ ਸਿੰਘ, ਸਰਦਾਰ ਸੁਖਵਿੰਦਰ ਸਿੰਘ, ਸਤਪਾਲ ਸਿੰਘ ਜੱਬੋ ਤੇ ਕੱਲੇ ਕੱਲੇ ਲਾਇਨ ਮੈਂਬਰ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਪਰਮਾਤਮਾ ਕਰੇ ਸਾਡੇ ਸਾਰੇ ਲਾਇਨ ਮੈਂਬਰ ਨੂੰ, ਸਾਡੇ ਐਨਆਰ ਵੀਰਾਂ ਨੂੰ, ਜਿਨ੍ਹਾਂ ਸਾਡੀ ਸੇਵਾ ਕੀਤੀ, ਵੱਧ ਤੋਂ ਵੱਧ ਤਰੱਕੀ ਕਰ ਕਰਾਵੇ ਕਿ ਅਸੀਂ ਸੰਤ ਬਾਬਾ ਪ੍ਰੇਮ ਸਿੰਘ ਦਾ ਨਾਂ ਉੱਚਾ ਕਰ ਸਕੀਏ, ਵੱਧ ਤੋਂ ਵੱਧ ਜ਼ਮੀਨੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।